500 ਦੀਆਂ 5 ਰੇਤੀਆਂ ਆਪਾਂ ਗੋਆ ਬੈਡਸ਼ੀਟ ਵਿਛਾ ਕੇ ਔਰ 1000 ਦੀਆਂ 5 ਪੂਰੇ ਲੁਧਿਆਣੇ ਛੱਡੋ ਸੋਨੇ ਸੋਨੇ ਡਿਜ਼ਾਈਨ ਆ ਚੁੱਕੇ ਨੇ ਜੀ ਮੈਨਾ ਜੀ ਇਹ ਮੋਰ ਕੇ ਜੋ ਆਰਟੀਕਲ ਆਪ ਦੇਖ ਰਹੇ ਹੋ ਕਿੰਨੇ ਸ਼ਾਨਦਾਰ ਨਾਲ ਆ ਲੋ ਰੰਗ ਮੈਚਿੰਗ ਦੇਖੋ ਸਭ ਤੋਂ ਵੱਡੀ ਗੱਲ ਹੁੰਦੀ ਹੈ ਕਲਰ ਮੈਚ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਫਤਿਹ ਦਾ ਸਵਾਗਤ ਹੈ ਅੱਜ ਦੇ ਵਲੌਗ ਦੇ ਵਿੱਚ ਹਾਜ਼ਰ ਹੋ ਰੋ ਵਜਦੇ ਰੋ ਪਰਮਾਤਮਾ ਸਾਰਿਆਂ ਨੂੰ ਚੜ ਦੀ ਕਲਾਸ ਕਿੱਥੇ ਜੀ ਹਾਂਜੀ ਤੁਹਾਨੂੰ ਪਤਾ ਲੱਗ ਗਿਆ ਕਿੱਥੇ ਆਏ ਹੈਗੇ ਜੀ ਅਸੀਂ ਆਪਣੇ ਭਾਜੀ ਕੋਲ ਪਹੁੰਚ ਚੁੱਕੇ ਹੋਏ ਹਾਂ ਜੀ ਸਭ ਤੋਂ ਪਹਿਲਾਂ ਤਾਂ ਮੈਂ ਆਪਣੀ ਵੱਡੀ ਭੈਣ ਦਾ ਧੰਨਵਾਦ ਕਰਨਾ ਚਾਹਨਾ ਵੀ ਬਹੁਤ ਦੇਰ ਬਾਅਦ ਇੱਕ ਘਟੋ ਘਟ ਇਹਨਾਂ ਨੂੰ 6 ਤੋਂ 8 ਮਹੀਨੇ ਹੋ ਗਏ ਵੀ ਆਇਆਂ ਨੂੰ ਅੱਜ ਬਹੁਤ ਦੇਰ ਬਾਅਦ ਆਏ ਨੇ ਤੇ ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਟਾਈਮ ਕੱਢ ਕੇ ਆਏ ਨੇ ਤੇ ਉਹ ਸਾਰੇ ਵੀਵਰਜ਼ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਮੈਨੂੰ ਇੰਨੀ ਸਪੋਰਟ ਕੀਤੀ ਇੰਨੀ ਸਪੋਰਟ ਕੀਤੀ ਇਸ ਵਾਰ ਬੈੱਡ ਸ਼ੀਟਸ ਲਈ ਤੇ ਮੈਂ ਉਹਨਾਂ ਦਾ ਦਿਲੋਂ ਥੈਂਕਸ ਕਰਨਾ ਚਾਹਨਾ ਦੋਸਤੋ ਜਿਆਦਾ ਸਮਾਂ ਨਹੀਂ ਲਾਵਾਂਗੇ ਇਸ ਵਾਰ ਧੁਮਾਕਾ ਲੈ ਕੇ ਆਏ ਆ ਸਟਾਕ ਕਲੀਅਰ ਆਫਰ ਸਟਾਕ ਕਲੀਅਰ ਆਫਰ ਮੈਂ ਕਹਿੰਦਾ ਜੀ 50% ਡਿਸਕਾਊਂਟ ਦੇ ਨਾਲ ਜਿਹੜੀਆਂ ਪਿਛਲੀਆਂ ਵੀਡੀਓਜ਼ ਪਈਆਂ ਉਸ ਤੋਂ ਵੀ ਵੱਧ ਤੁਹਾਨੂੰ ਡਿਸਕਾਊਂਟ ਦੇ ਰਿਹਾ ਸਿਰਫ ਲਾਸਟ ਬਾਕ ਹੈ ਆ ਸੰਭਲਿਓ ਦੋਸਤੋ ਜਿਆਦਾ ਸਮਾਂ ਨਹੀਂ ਲਾਵਾ ਮੇਲਾ ਹੈ ਲੁੱਟ ਲਓ ਜੇ ਲੈ ਗਏ ਮੇਲਾ ਘਰ ਤੇ ਲੁੱਟ ਲੋਗੇ ਜੇ ਨਾ ਲੈ ਕੇ ਜਾਓਗੇ ਪਸਤਾਓਗੇ ਤੇ ਚਲਦੇ ਆਂ ਵੈਰਾਈਟੀ ਦੀ ਤਰਫ ਲੋ ਜੀ ਸਭ ਤੋਂ ਪਹਿਲੀ ਵੈਰਾਈਟੀ ਆਣ ਲੱਗੀ ਹੈਗੀ ਜੀ ਆਹ ਦੇਖੋ ਜੀ ਬੰਬਲ ਵਾਲੀ ਬੈਟੂਨ ਪਿਓਰ ਕਾਟਨ ਦੇ ਰਹਿਣ ਵਾਲੇ ਜੀ ਠੀਕ ਹੈ ਪਿਓਰ ਕਾਟਨ ਦੀ ਹੈ ਪਿਓਰ ਕਾਟਨ ਦੀ ਹੈ ਮੈਂ ਕਹਿੰਦਾ ਸਾਈ ਵੀ ਫੁੱਲ ਰਣੇ ਵਾਲਾ ਜੀ ਆ ਲੋ ਮੇਰੀਆਂ ਪੈਣਾ ਮੇਰੇ ਭਰਾ ਜਿਹੜੇ ਕਹਿੰਦੇ ਸੀ ਕੇਪੀ ਵੀਰੇ ਤੁਸੀਂ ਸਰਦੀਆਂ ਦੇ ਵਿੱਚ ਤਾਂ ਸਿੰਗਲ ਸਿੰਗਲ ਪੀਸ ਦੇਂਦੇ ਨਹੀਂ ਗਰਮੀਆਂ ਦੇ ਵਿੱਚ ਆਪਣੀਆਂ ਪੈਣਾ ਭਰਾਵਾਂ ਲਈ ਕੀ ਤੋਹਫਾ ਦੇ ਰਹੇ ਹੋ ਮੈਂ ਇਹਨਾਂ ਨੂੰ ਇੱਕ ਗੱਲ ਕਹਾਂਗਾ ਜੇ ਤੁਸੀਂ ਭਰਾ ਮੰਨਿਆ ਮੈਂ ਕਹਿੰਦਾ ਭਰਾ ਦਾ ਫਰਜ਼ ਨਿਭਾਵਾਂਗਾ ਔਰ 1000 ਦੀਆਂ 4 ਵੇਚਦਾ ਸੀ ਮੈਂ ਆ ਬੈੱਡ ਸ਼ੀਟਾਂ 1000 ਦੀਆਂ 5 ਦੇ ਰਿਆਂ ਪੈਸੇ ਮੇਰੇ ਕੋਲੋਂ ਸੌ ਕਰ比亚 ਪੱਲਿਓ ਪੈ ਰਿਆ ਮੇਰੇ ਕਮਾਈ ਨਹੀਂ ਕਰ ਰਿਆ ਮਗਰ ਮੈਂ ਕਹਿਣਾ ਕੋਈ ਹੋਲਸੇਲਰ ਵੀ ਵੀਡੀਓ ਦੇਖਦਾ ਹੋਏਗਾ ਉਹ ਵਾਕੇ ਕਮੈਂਟ ਕਰਕੇ ਕਹਿ ਦੀ ਉਹ ਵੀ ਇਹ ਪੱਲਿਓ ਪੈ ਰਿਹਾ ਕਿ ਨਹੀਂ ਪੈ ਰਿਹਾ ਮੈਂ ਗਰੰਟੀ ਨਾ ਕਹਿਣਾ ਔਰ 1000 ਦੀਆਂ 5 ਪੂਰੇ ਲੁਧਿਆਣੇ ਛੱਡੋ ਪੂਰੇ ਇੰਡੀਆ ਦੇ ਵਿੱਚ ਕੋਈ ਨਹੀਂ ਦਊਗਾ ਪੰਜਾਬ ਨੂੰ ਵੀ ਛੱਡੋ ਪੂਰੀ ਇੰਡੀਆ ਦੇ ਵਿੱਚ ਕੋਈ ਨਹੀਂ ਦਊਗਾ 1000 ਦੀਆਂ 5 ਫਟਾਫਟ ਮੇਲਾ ਲੁੱਟ ਲਓ ਦੋਸਤੋ ਆ ਬਾਜੀ ਫੋਟੋ ਜੀ ਆ ਰਹੀਆਂ 5 ਬੱਲੇ ਬੱਲੇ ਜੀ ਬੱਲੇ ਵੈਕਸ਼ਡ ਆ ਚੁੱਕਿਆ ਬਹੁਤ ਹੀ ਸ਼ਾਨਦਾਰ ਵੀਸਾ ਆ ਲੋ ਜੀ ਆਹ ਦੇਖੋ ਜੀ ਇਹ ਸਟੋਕ ਕਲੀਅਰ ਆਫਰ ਹੈ ਜੀ ਇਹ ਲਾਸਟ ਵੀਡੀਓ ਸਾਡੀ ਸਟੋਕ ਕਲੀਅਰ ਆਫਰ ਦੀ ਉਸ ਤੋਂ ਬਾਅਦ ਕੋਈ ਵੀਡੀਓ ਨਹੀਂ ਬਣਨੀ ਲਿਮਟਿਡ ਜੇ ਆਫ ਸਟਾਕ ਹੈਗਾ ਸਾਡੇ ਕੋਲ ਵੀ ਆਗੋਂ ਸਾਡਾ ਸਰਦੀਆਂ ਦਾ ਕੰਮ ਸ਼ੁਰੂ ਹੋ ਜਣਾ ਹੈ ਜਿਹੜੀ ਵੀਡੀਓ ਆਏਗੀ ਸਰਦੀਆਂ ਦੀ ਆਏਗੀ ਤੇ ਮੇਰਾ ਵੀਰ ਫਟਾਫਟ ਕਰੋ ਚੈਨਲ ਵੀ ਸਬਸਕ੍ਰਾਈਬ ਕਰੋ ਲਾਈਕ ਕਮੈਂਟ ਐਂਡ ਸ਼ੇਅਰ ਕਰੋ ਜਿਹੜਾ ਮੇਰਾ ਵੀਰ 100 ਸ਼ੇਅਰ ਕਰੇਗਾ ਉਹਦੇ ਲਈ 5 ਬੈੱਡ ਸ਼ੀਟਾਂ 5 ਬੈੱਡ ਸ਼ੀਟਾਂ 100 ਸ਼ੇਅਰ ਕਰਨ ਵਾਲਿਆਂ ਨੂੰ ਪਹਿਲੇ ਜੋ 5 ਬੰਦੇ ਹੋਣਗੇ ਉਹਨਾਂ ਲਈ ਫ੍ਰੀ ਵਾਜੀ ਵਾ 100 ਸ਼ੇਅਰ ਕਰਨ ਨੂੰ 5 ਬੈੱਡ ਸ਼ੀਟਾਂ ਦੇ ਰਿਹਾ 1 ਬੈਂਡ ਸੀਟ ਨਹੀਂ 2 ਨਹੀਂ ਮਗਰ ਸ਼ਰਤ ਇੱਕ ਹੈ ਫੇਸਬੁੱਕਾਂ ਤੇ ਕਰਨੀ ਹੈ ਤੇ WhatsApp ਗਰੁੱਪਾਂ ਤੇ ਨਹੀਂ ਕਰਨੀ ਇੰਸਟਾ ਤੇ ਕਰਨੀ ਹੈ ਠੀਕ ਹੈ ਜੀ ਵੀ WhatsApp ਤੇ ਨਹੀਂ ਸ਼ੇਅਰ ਕਰਨੀ ਆਪਾਂ ਕਿਸੇ ਨੂੰ ਤੇ ਫੇਸਬੁੱਕ ਤੇ ਕਰੋ YouTube ਤੇ ਕਰੋ ਇੰਸਟਾ ਤੇ ਕਰੋ ਲਿੰਕ ਭੇਜੋ ਅੱਗੇ ਅੱਗੇ ਸਟੇਟਸ ਲਾਓ ਆਪਣੇ WhatsApp ਤੇ ਸਟੇਟਸ ਲਾਓ ਇੰਸਟਾ ਤੇ ਸਟੇਟਸ ਲਾਓ YouTube ਤੇ ਸਟੇਟਸ ਲਾਓ ਫੇਸਬੁੱਕ ਤੇ ਸਟੇਟਸ ਲਾਓ ਜਿੰਨੇ ਵੀ ਤੁਹਾਡੇ ਕੋਲ ਸੋਸ਼ਲ ਮੀਡੀਆ ਪਲੇਟਫਾਰਮ ਹੈ ਜਿਹੜਾ ਸਾਨੂੰ ਆਪਣੀ ਆਈਡੀ ਸਕਰੀਨਸ਼ਾਟ ਖਿੱਚ ਕੇ ਭੇਜੇਗਾ ਪਹਿਲੇ 5 ਭੈਣ ਭਰਾ ਉਹਨਾਂ ਲਈ 5-5 ਬੈੱਡ ਸ਼ੀਟਾਂ ਫ੍ਰੀ ਚਲੋ ਜੀ ਭਾਜੀ ਲਾ ਦिती ਆਫਰ ਜੀ ਅਗਲੀ ਜੀ ਅਗਲਾ ਆਰਟੀਕਲ ਆ ਗਿਆ ਸਾਡੇ ਕੋਲ ਜੀ ਬਹੁਤ ਸ਼ਾਨਦਾਰ ਹੈ ਜਿਹੜੇ ਕਹਿੰਦੇ ਵੀ ਸਾਡੇ ਗੱਦੇ ਵੱਡੇ ਨੇ ਬੈੱਡ ਵੱਡਾ ਵੈ ਵੀ ਭਾਜੀ ਤੁਹਾਡੀ ਚਾਦਰ ਛੋਟੀ ਤਾਂ ਨਹੀਂ ਪੈ ਜੂਗੀ ਮੈਂ ਕਿਹਾ ਤੁਸੀਂ ਜਾਜ ਲਿਓਗੇ ਜਾਜ ਨੂੰ ਵੀ ਟੱਕ ਦੂਗਾ ਉਹ ਸੱਚੀ ਤਾਂ ਨਹੀਂ ਛੋਟਾ ਜਿਹਾ ਜਾਜ ਕਹਿ ਰਿਹਾ ਬੈੱਡ ਦਾ ਜਾਜ ਆਹ ਦੇਖੋ ਜੀ ਲੀ ਕਿੰਗ ਸਾਈਜ਼ ਆ ਚੁੱਕਾ ਜੀ ਬਹੁਤ ਵੱਡਾ ਸਾਈਜ਼ ਆ ਗਿਆ ਜੀ ਨਾਲ ਨਾਲ ਮਿਲੇ ਨੇ ਪਿੱਲੋ ਕਵਰ ਤੇ ਇਹਦਾ ਵੀ ਰੇਟ ਤੁਹਾਨੂੰ ਲੱ 1000 ਦੀਆਂ 5 1000 ਦੀਆਂ 5 ਸ਼ਾਨਦਾਰ ਜਿਹਾ ਦੇਖੋ ਕਲਰ ਦੇਖੋ ਕਿੰਨੇ ਸ਼ਾਨਦਾਰ ਆ ਚੁੱਕੇ ਨੇ ਮੈਂ ਕਹਿੰਦੀ ਡਿਜ਼ਾਈਨਿੰਗ ਦੇਖੋ ਕਲਰ ਚਾਰ ਦੇਖੋ 5000 ਦੀਆਂ 5000 ਦੀਆਂ 5 ਆ ਚੁੱਕੀਆਂ ਨੇ ਦੇਖੋ ਜੀ 1000 ਦੀਆਂ 5 1000 ਦੀਆਂ 5 ਚੱਕ ਲੋ ਮੇਲਾ ਪੰਜਾਬ ਵਾਲਿਓ ਚੱਕ ਲੋ ਮੇਲਾ ਜਿਹੜਾ ਮੇਰੇ ਵੀਰ ਹਮਾਚਾਲ ਵਾਲੇ ਨੇ Rajasthan ਵਾਲੇ ਨੇ कोई मेरा भाई बहन बाहर से देख रहा है वीडियो चाहे वो हिमाचल का है राजस्थान का है उत्तराखंड का लेह लद्दाख का आसाम का गुवाहाटी का चाहे श्रीनगर का है मैं कहता हूँ कहीं पे भी बैठा हुआ है फिर सिर्फ एक फोन करे, मैं कहता हूं पाजी कोई प्रॉब्लम नहीं है बेडशीट में सिर्फ हमने स्टॉक क्लियर करना है और जो मेरा भाई बहन फायदा उठाना चाहता है अगर होलसेल भी उठाना चाहता है इसी रेट में होलसेल भी उठा सकता है फटाफट चेक करो पैक करो नेक्स्ट आर्टिकल देखो जी बहुत ही शानदार आ अभी जयपुरी डिजाइन ਜੈਪੁਰੀ ਡਿਜ਼ਾਈਨ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ ਚੁੱਕੇ ਨੇ ਜੀ ਇਹ ਮੋੜ ਕੇ ਜੋ ਆਰਟੀਕਲ ਆਪ ਦੇਖ ਰਹੇ ਹੋ ਵਾਓ ਇਹ ਦੇਖਿਏ ਕਿੰਨਾ ਪਿਆਰਾ ਆਰਟੀਕਲ ਹੈ ਚਾਹੇ ਇਸ ਸਾਈਡ ਕਰ ਲੋ ਪਾਜੀ ਕੁਮਾਓ ਜਰਾ ਚਾਹੇ ਇਸ ਸਾਈਡ ਕਰ ਲੋ ਵਾਓ ਇਹ ਦੇਖਿਏ ਲੋ ਜੀ ਇੱਧਰ ਕਰ ਲੋ ਉੱਧਰ ਕਰ ਲੋ ਗੱਲ ਇੱਕੋ ਹੀ ਹੈ ਦੇਖੋ ਜੀ ਕਿੰਨਾ ਸੋਹਣੇ ਲੱਗ ਰਹੇ ਹੈਗੇ ਜੀ ਬਹੁਤ ਹੀ ਜ਼ਿਆਦਾ ਸੋਹਣੇ ਫਟਾਫਟ ਸਾਰਾ ਸੋਹਣੀਆਂ ਚਾਰ ਏ ਹੈਗੀਆਂ ਜੀ ਨਾਲ ਮਿਲੰਗੇ ਤੁਹਾਨੂੰ 1200 ਰੁਪਏ ਦੀਆਂ ਚਾਰ ਬੈੱਡ ਸ਼ੀਟ ਨਹੀਂ 2 ਨਹੀਂ 3 ਨਹੀਂ 4 ਨਹੀਂ 1200 ਦੀਆਂ 5 ਲੋ ਜੀ ਮੈਂ ਕਹਿੰਦਾ ਲੁੱਟ ਲੋ ਮੇਲਾ ਜੇ ਕੋਈ ਕਹਿ ਦੇਵੇ ਭਾਜੀ ਸਾਹਿਬ ਇਹ ਤੁਹਾਡੀਆਂ ਬੈੱਡ ਸ਼ੀਟ ਤਾਂ ਮਹਿੰਗੀਆਂ ਹੌਲ ਸੇਲ ਰੇਟ ਤੋਂ ਵੀ ਮੈਂ ਕਹਿੰਦਾ ਹੌਲ ਸੇਲ ਰੇਟ ਦੇ ਨਾ ਕਮਾਈ ਨੂੰ ਛੱਡੋ ਮੈਂ 30-30 ਰੁਪਏ ਪੱਲੋ ਬਾਕੇ ਦੇ ਰਿਹਾ ਮੈਂ ਸਟਾਕ ਕਲੀਅਰ ਕਰਨਾ ਬਸ ਔਰ ਜਿਹੜਾ ਮੇਰਾ ਭੈਣ ਭਰਾ ਹੌਲ ਸੇਲ ਕਰਨਾ ਚਾਹੁੰਦਾ ਹੈ ਜੇ ਕੋਈ ਹੌਲ ਸੇਲ ਚ ਮਾਲ ਲੈ ਕੇ ਕਿਸੇ ਕੋਲ ਲੈ ਰਿਹਾ ਹੈ ਉਹ ਆਪਣੇ ਆਪ ਕਹੂਗਾ ਜੀ ਆਹ ਦੇਖੋ ਜੀ 100 ਰੁਪਏ ਦੀ ਭਾਜੀ ਕੈਲਕੂਲੇਟਰ ਲਈ ਉਧਰੋਂ ਦੀ 1200 ਰੁਪਏ ਦੀਆਂ 5 ਤੁਹਾਨੂੰ ਦੇ ਰਿਹਾ ਵਾ 1200 ਰੁਪਏ ਦੀਆਂ 5 ਦਾ ਮਤਲਬ ਪਤਾ ਕੀ ਹੋ ਗਿਆ ਜੀ ਕਿੰਨੇ ਦੀ ਪੈ ਗਈ 240 ਰੁਪਏ ਦੀ ਮੈਂ ਕਹਿੰਦਾ ਜੀ ਕੋਈ ਲੈ ਕੇ ਦਿਖਾ ਦੇ ਇਹ ਹੋਲਸੇਲ ਰੇਟਾਂ 'ਚ ਲੋ ਜੀ ਪਿੱਲੋ ਕਵਰ ਨਾਲ ਆਉਣਗੇ ਆਹ ਦੇਖੋ ਜੀ ਪਿੱਲੋ ਕਵਰ ਨਾਲ ਨਾਲ ਮਿਲਣ ਜਾਣਗੇ ਜੀ ਬਹੁਤ ਸੋਹਣੇ ਪ੍ਰਿੰਟ ਹੈਗੇ ਜੀ ਅਦਾ ਸਾਡਾ ਦੋਸਤੋ ਫਟਾਫਟ ਕਰ ਲੋ ਲਾਸਟ ਵੀਡੀਓ ਸਾਡੀ ਦੀ ਬੈੱਡ ਸ਼ੀਟ ਦੀ ਮੁੜ ਕੇ ਮੌਕਾ ਨਹੀਂ ਮਿਲਣਾ ਆ ਦੇਖੋ ਜੀ ਕੋਈ ਕਲਰ ਫੇਡ ਦੀ ਸਾਰੀ ਗਰੰਟੀ ਹੈ ਜੀ ਕੋਈ ਰੰਗ ਨਹੀਂ ਜਾਊਗਾ ਪੂਲ ਗਰੰਟੀ ਹੈ ਆ ਲੋ ਜੀ ਡਿਜ਼ਾਈਨ ਕਿੰਨੇ ਪਿਆਰੇ ਪਿਆਰੇ ਜੈਪੁਰੀ ਆਹ ਜੀ ਤੁਸੀਂ ਆ ਦੇਖੋ ਜੇ ਪੀਸ ਦਿਖਾਣਾ ਨਾ ਭਾਜੀ ਆ ਵੀ ਨਾਲ ਦਿਖਾਓ ਲੋ ਜੀ ਆ ਦੇਖੋ ਕਿੰਨਾ ਸੋਹਣਾ ਪੀਸ ਹੈ ਕੀ ਬਾਤ ਹੈ ਜੀ ਆ ਦੇਖੋ ਇਹ ਪਿਓਰ ਜੈਪੁਰੀ ਆ ਜੀ ਆ ਦੇਖੋ ਜੀ ਆ ਦੇਖੋ ਕਿੰਨਾ ਸੋਹਣਾ ਪੀਸ ਹੈ ਮੈਂ ਕਹਿੰਦਾ ਜੀ ਤੁਹਾਡੇ ਗੱਦੇ ਦੇ ਘਰ ਦੇ ਵਿੱਚ ਹੋਏ ਨਾ ਜੇ ਮਹਿਮਾਨ ਆਣਗੇ ਔਰ ਚਾਰ ਚੰਦ ਲੱਗ ਜਾਊਗਾ ਜੀ ਅਗਲਾ ਕਹੂਗਾ ਵਾਕੀ ਯਾਰ ਬੈੱਡ ਸ਼ੀਟ ਵਚਾਈ ਹੈ ਕਿੱਥੋਂ ਲੈ ਕੇ ਆਏ ਹੋ ਤੁਸੀਂ ਬੈੱਡ ਸ਼ੀਟ ਆਵਲੀ ਤੁਸੀਂ ਵੀ ਕਹਿਣਾ ਫਟਾਫਟ ਕਰੋ ਦੋਸਤੋ ਫਟਾਫਟ ਫੋਨ ਚੱਕੋ ਦਿੱਤੇ ਗਏ ਨੰਬਰ ਤੇ ਨੰਬਰ ਡਿਸਪਲੇ 'ਚ ਚੱਲ ਰਿਹਾ ਹੈ ਹੈਪੀ ਨਿਟਵੇਅਰ ਮੋਜਪੁਰਾ ਬਾਜ਼ਾਰ ਲੁਧਿਆਣਾ ਛੋਟਾ ਪੈਕੇਟ ਬਰਾਤ ਮੱਕਾ ਸੋ ਦੋਸਤੋ ਨੰਬਰ ਨੋਟ ਕਰ ਲਓ ਦੋਸਤੋ 9876525210 ਇਹ ਕਾਲ ਕੋ ਬੰਬਲ ਵਿੱਚ ਬੈਠੇ ਅੱਜ ਕੀ ਹੋਰ ਸਟੋਰੀ ਹੋੜੀ ਆ ਲਓ ਜੀ ਡਿਜ਼ਾਈਨ ਲਿਖੋ ਵਾਹ ਜੀ ਵਾਹ ਪਿਓਰ ਕਾਟਨ ਖੱਟੀ ਕਾਟਨ ਬੈਠੇ ਆ ਗਈ ਜੀ ਲਓ ਜੀ ਯਾਰ ਇਹਨਾਂ ਨੂੰ ਪਿਆਰੇ ਆ ਇਹ ਕਹਿੰਦਾ ਬੱਚੇ ਖੇਲਦੇ ਗੁੱਟਰੇ ਬੈੱਡਸ਼ੀਟ ਬੈੱਡਸ਼ੀਟ ਇਕੱਠੀ ਹੋ ਜਾਂਦੀ ਆ ਇਹ ਇਕੱਠੀ ਹੋਣੀ ਜਿੱਦਾ ਆਈ ਕੋਲਿਓ ਸਾਡੇ ਉਧਰ ਪਿੱਛੇ ਲੱਗੀ ਆ ਲੋ ਜੀ 100% ਕੋਟਨ ਆ ਜੀ 100% ਕੋਟਨ ਆ ਜੀ ਪਿਓਰ ਖਾਦੀ ਦੀ ਆ ਜੀ ਫਟਾਫਟ ਕਰੋ ਦੋਸਤੋ ਮੈਂ ਕਹਿੰਦਾ ਮੇਲਾ ਜਿਨ੍ਹਾਂ ਨੇ ਭੈਣ ਭਰਾਵਾਂ ਨੇ ਲੁੱਟਣਾ ਲੁੱਟ ਲੋ ਜੇ ਕੋਈ ਮੇਰਾ ਮਿੱਤਰ ਸੱਜਣ ਭੈਣ ਭਰਾ ਕਹਿੰਦਾ ਵੀ ਭਾਜੀ ਤੁਹਾਡੇ ਕੋ ਕਿੰਨਾ ਕੁ ਮਾਲ ਪਿਆ ਹੈ ਮੇਰੇ ਕੋ 3-4000 ਰੁਪਏ ਬੈੱਡਸ਼ੀਟਾਂ ਬਈਆਂ ਹੋਈਆਂ ਜਿਹਦੇ ਵਿੱਚ ਮੇਰੇ ਕੋਲ ਆਪਣਾ ਟੋਪ ਸ਼ੀਟਾ ਵੀ ਹੈਗੀਆਂ ਜੋ ਸਾਰਾ ਚੱਕਣਾ ਚਾਹੁੰਦਾ ਮੈਂ ਕਹਿੰਦਾ ਰੇਟ ਉਹ ਲਾ ਦੂੰਗਾ ਜੀ ਉਹ ਵਾਕੇ ਕਹੂਗਾ ਵੀ ਭਾਜੀ ਯਾਰ ਤੁਸੀਂ ਵਾਕੇ ਵੱਲੇ ਵੱਲੇ ਘਰਾਤੀ ਐ ਜੇ ਕੋਈ ਇਹੋ ਜਿਹਾ ਵੀਰ ਕੋਈ ਜ਼ਾਇਦਾ ਨਹੀਂ 4-5000 ਪੀਸ ਨਹੀਂ ਚੱਕਣਾ ਚਾਹੁੰਦਾ ਵੀ 100-100 200-200 ਪੀਸ ਲੈ ਕੇ ਜਾਣਾ ਚਾਹੁੰਦਾ ਹੋਲ ਸੇਲਰ ਐ ਕੋਈ ਅੱਗੇ ਸੇਲਾ ਲਾਂਦਾ ਮੰਡੀਆ ਦੇ ਵਿੱਚ ਉਹ ਵੀ ਮੇਰੇ ਨਾਲ ਕੰਟੈਕਟ ਕਰ ਸਕਦਾ ਦੋਸਤੋ ਠੀਕ ਐ ਜੀ ਆ ਦੇਖੋ ਜੀ ਲੋ ਜੀ ਚੰਦਾ ਸਾਈਜ਼ ਦੇ ਪਿੱਲੋ ਕਵਰ ਨੇ ਨਾ ਪਿੱਲੋ ਕਵਰ ਵੀ ਜਿਹੜੇ ਹੈਗੇ ਆ ਉਹ ਵੀ ਵੱਡੇ ਸਾਈਜ਼ ਦੇ ਆ ਜੀ ਹਾਂ ਜੀ ਫੁੱਲ ਸਾਈਜ਼ ਐ ਜੀ ਇਹਨਾਂ ਵੀ ਚੌੜਾ ਸਾਈਜ਼ ਹੋਵੇ ਆ ਲੋ ਜੀ ਜੀ ਆ ਦੇਖ ਲਓ ਵਾਹ ਜੀ ਨਜ਼ਰ ਦੇ ਸਾਡੀ ਕਾਟਨ ਕੀ ਰੂਜੇ ਗਿਆ ਇਹਦਾ ਬਾਜੀ ਇਹਦਾ 8124 8124 8125 ਵਾਹ ਜੀ ਵਾਹ ਜਿਹੜੀਆਂ ਮਰਜੀ ਚੱਕੋ ਜੀ ਆ ਲੋ ਡਿਜ਼ਾਈਨ ਦੇਖੋ ਫੱਡੇ ਨੱਪ ਦੇ ਕਿਲੇ ਬਾਸ ਵਾਹ ਜੀ ਵਾਹ ਮੈਂ ਕਹਿੰਦਾ ਤੁਸੀਂ ਸਕਰੀਨ ਸ਼ਾਟ ਖਿੱਚੋ ਤੇ ਦਿੱਤੇ ਗਏ ਨੰਬਰ ਤੇ ਵਟਸਐਪ ਕਰੀ ਚੋ ਲੋ ਮੋਕੋ ਆ ਲੋ ਜੀ ਆ ਦੇਖੋ ਫਲਾਵਰ ਲੈ ਤੁਹਾਨੂੰ ਦੁਬਾਰਾ ਦੁਬਾਰਾ ਮਿਲਣਾ ਜੇ ਆ ਕਿੰਨਾ ਪਿਆਰਾ ਡਿਜ਼ਾਈਨ ਸਿੰਪਲ ਸੋਬਰ ਜੋ ਕਹਿੰਦੇ ਸਿੰਪਲ ਸੋਬਰ ਚਾਹੀਦੀ ਤੁਹਾਨੂੰ ਲੋ ਜਿਹਨੇ ਕਹਿੰਦੇ ਇੰਗਲਿਸ਼ कलर ਚਾਹੀਦੀ ਹੈ ਸੋਬਰ ਕਲਰ ਚਾਹੀਦੀ ਹੈ ਬਾਜੀ ਸਾਨੂੰ ਜਿਆਦਾ ਪੜਕੀਲੇ ਕਲਰ ਨਹੀਂ ਚਾਹੀਦੇ ਆ ਦੇਖੋ ਜੀ ਪੀ ਦੇਖੋ ਮੈਂ ਕਹਿੰਦਾ ਵਾਹ ਵਾਹ ਕੀ ਬਾਤ ਹੈ ਜੀ ਲੋ ਸਾਈਜ਼ ਦੇਖੋ ਜੀ ਸਾਈਜ਼ ਬਹੁਤ ਕਿੰਨਾ ਕਿੰਗ ਸਾਈਜ਼ ਹੈ ਜੀ ਜਿਨ੍ਹਾਂ ਦੇ ਗੱਦੇ 8 ਇੰਚ ਦੇ 6 ਇੰਚ ਦੇ ਨੇ ਉਹ ਵੀ ਇਹਨਾਂ ਨੂੰ ਵੀ ਆ ਜੂਗੀ ਜੀ ਇਹ ਬੈੱਡ ਸ਼ੀਟ ਕਹਿ ਕੇ ਪੁੱਛ ਸਾਡੇ ਕੋਲ ਲੈ ਸਕਦੇ ਆ ਕਿੰਗ ਸਾਈਜ਼ ਜਿਨ੍ਹਾਂ ਨੂੰ ਚਾਹੀਦਾ ਹੋਇਆ ਉਹ ਕਿੰਗ ਸਾਈਜ਼ ਵੀ ਮੰਗ ਸਕਦਾ ਜੀ ਆ ਲੋ ਜੀ ਫਿਰ ਲੋਕਾਂ ਨੂੰ ਜਿਹੜਾ ਉਹ ਲਾ ਕਿਤੇ ਸਾਰੇ ਆ ਦੇਖੋ ਜੀ ਆਲਓ ਡਿਜ਼ਾਈਨ ਲੈਣਗੇ ਆ ਲੋ ਜੀ ਕਿੰਨਾ ਵਧੀਆ ਡਿਜ਼ਾਈਨ ਹੈ ਜੀ ਬਹੁਤ ਹੀ ਸ਼ਾਨਦਾਰ ਵੈਰਾਈਟੀ ਆ ਚੁੱਕੀ ਆ ਆ ਲੋ ਡਿਜ਼ਾਈਨ ਦੇਖਦੇ ਲੋ ਕਿੰਨੇ ਸ਼ਾਨਦਾਰ ਆ ਲੋਈ ਕਾਰਪੋਰੇਟ ਆ ਗਿਆ ਲੋ ਜੇ ਭਾਵੇਂ ਸਾਡੇ ਕੋਲ 5000 ਦੀ ਸ਼ੋਪਿੰਗ ਕਰੂਗਾ ਜੀ ਉਹਦੇ ਲਈ ਸਾਡੇ ਕੋਲ ਇੱਕ ਸਰਪ੍ਰਾਈਜ਼ ਗਿਫਟ ਹੈ ਜੀ 10000 ਦੀ ਸ਼ੋਪਿੰਗ ਕਰਨ ਨਾਲ ਉਸ ਤੇ ਡਬਲ ਸਰਪ੍ਰਾਈਜ਼ ਗਿਫਟ ਹੈ ਜੀ ਅਸੀਂ ਸਟਾਕ ਕਲੀਅਰ ਕਰਨਾ ਜੀ ਫਟਾਫਟ ਕਰਿਓ ਦੋਸਤੋ ਲੋ ਜੀ ਆ ਲੋ ਜੀ ਆ ਲਓ ਜੀ ਕੋਈ ਫਲਾਵਰ ਨਹੀਂ ਕਹਿੰਦੇ ਸਿੰਪਲ ਜਾਈ ਨਹੀਂ ਬਿਲਕੁਲ ਇਹ ਉਹਨਾਂ ਵਾਸਤੇ ਆ ਚੁੱਕੀ ਜੀ ਲੋ ਜੀ ਅਗਲੇ ਕਹਿੰਦੇ ਭਾਜੀ ਸਾਨੂੰ ਨਾ ਗਰਮੀਆਂ ਦੇ ਵਿੱਚ ਨਾ ਚਾਦਰਾਂ ਚੁਭਦੀਆਂ ਨੇ ਆ ਲੋ ਵੀ ਉਹ ਗਰਮ ਨਹੀਂ ਗਰਮੀ ਕਰਦੀਆਂ ਨੇ ਚਾਦਰਾਂ ਠੰਡਕ ਨਹੀਂ ਦਿੰਦੀਆਂ ਇਹ 100% ਕੋਟਨ ਹੈ ਜੀ ਖਾਦੀ ਦੀ ਹੈ ਪਿਓ ਠੰਡੀ ਰਹੇਗੀ ਜੀ ਇਹ ਕਲਰ ਦੇਖ ਸਕਦੇ ਹੋ ਤੁਸੀਂ ਇਹ ਵੀ 1000 ਦੇ ਆ 1200 ਰੁਪਏ ਦੀਆਂ ਪੰਜ ਆ ਜੀ ਇਹ ਵੀ ਤੁਹਾਨੂੰ 1200 ਦੀਆਂ ਪੰਜ ਦੇ ਦਿੱਤੀਆਂ ਨੇ ਚੱਕੋ ਫੇਰ ਅੱਗੇ ਜਿਵੇਂ ਕਹਿੰਦੇ ਸਾਨੂੰ ਲਾਸਟਿਕ ਲਈ ਚਾਹੀਦੀ ਬੈਕਸ਼ੈਟ ਜੀ ਆਹ 900 ਆ ਗਈ ਬੈਕ ਬੈਕਸ਼ੈਟ ਲਾਸਟਿਕ ਵਾਲੀ ਲੋ ਜੀ ਠੀਕ ਹੈ ਜੀ ਹੁਣ ਖੋਲ ਕੇ ਕੁਝ ਦਿਖਾ ਰਹੇ ਆ ਜੀ ਇਹ ਤਾਂ 1400 ਰੁਪਏ ਦੀਆਂ ਚਾਰ ਮਿਲਣ ਵਾਲੀਆਂ ਨੇ 1400 ਰੁਪਏ ਦੀਆਂ ਚਾਰ ਦੇ ਆਹ ਭਾਰੀ ਤੁਸੀਂ ਚਾਰ ਦਾ ਭਾੜਾ ਅੱਜ ਨਾ ਪੜੋ ਜਿਹੜਾ ਮੈਂ ਭਾਣਾ ਹੁਣ ਮੇਰੀ ਭੈਣਾ ਨੂੰ ਮੇਰੇ ਭਰਾਵਾਂ ਨੂੰ ਦੇਣਾ ਵੈ ਜਿਹੜੇ ਮੇਰੇ ਈਵਰਸ ਨੇ ਉਹਨਾਂ ਨੂੰ ਪੰਜ ਦਾ ਹੀ ਭਾੜਾ ਦੇਣਾ ਅੱਜ ਅੱਜ ਦੀ ਵੀਡੀਓ ਸਟੋਕ ਕਲੀਅਰ ਸਟੋਕ ਦੇ ਉੱਪਰ ਹੈ ਠਮਾਗਾ ਬੋਲਦੇ ਪਾਈ ਪੰਜ ਦੀ ਆ ਲੋ ਜੀ ਇਹ ਚਾਰੋਂ ਪਾਸੇ ਲਾਤੀ ਕਿਈ ਬਣੋਦਾ ਕਿ ਨੁੱਕਰ ਨੁੱਕਰ ਲਾਤੀ ਕੰਦਾ ਜੀ ਇਹ ਸਾਰੇ ਜਿਹੜਾ ਲਾਤੀ ਹੋਏ ਚਾਰੋਂ ਪਾਸੇ ਲਾਤੀ ਹੋਏ ਰਹੀ ਆ ਦੇਖੋ ਜੀ ਹੂੰ ਆ ਲੋ ਜੀ ਪੂਰਾ ਕਿੰਗ ਫੈਜਾ ਆ ਦੇਖੋ ਜੀ ਠੀਕ ਹੈ ਜੀ ਕਿੰਨੀ ਸ਼ਾਨਦਾਰ ਵੈਰਿਟੀ ਆ ਆ ਲੋ ਜੀ ਚਾਰੋਂ ਪਾਸੇ ਲਾਤੀ ਇਹ ਨਹੀਂ ਕਿ ਨੁੱਕਰ ਨੁੱਕਰ ਲਾਤੀ ਗਾ ਆ ਦੇਖੋ ਜੀ ਤੁਸੀਂ ਠੀਕ ਹੈ ਜੀ ਨੁੱਕ ਆਲੋ ਜੀ ਵਾਹ ਦੇਖੋ ਸਾਰੇ ਪਾਸੇ ਹੀ ਸਾਈਡ ਤੇ ਲੱਗਿਆ ਤੇਰੇ ਕਵਰ ਹੋ ਜੇ ਕਿੰਗ ਸਾਈਜ਼ ਹੈ ਤੇ ਪੂਰਾ ਫਿੱਟ ਹੋ ਜਾਣਾ ਗੱਦਿਆਂ ਦੇ ਉੱਪਰ ਹੈ ਨਾ ਹਾਂ ਜੀ ਹਾਂ ਜੀ ਬਹੁਤ ਹੀ ਸੋਹਣੀ ਚਾਦਰ ਹੈ ਹੈਗੀ ਆ ਜੀ ਆ ਪਿੱਲੋ ਕੋ ਨਾਲ ਆ ਦੇਖੋ ਇਹ ਕਿੰਨਾ ਵੱਡਾ ਸਾਈ ਪਿੱਲੋ ਕਵਰ ਹੈ ਜੀ ਪਿੱਲੋ ਕਵਰ ਵੀ ਪੂਰਾ ਫੁੱਲ ਸਾਈਜ਼ ਹੈ ਲੇਕਿਨ ਵੀ ਆਈਡੀਆ ਲਗਾ ਸਕੋ ਤੇ ਬੈੱਡਰ ਕਿੰਨੀ ਵੱਡੀ ਹੈ ਹਾਂ ਜੀ ਲੋ ਜੀ ਇਹਦੇ ਕਲਰ ਚਾਦਰ ਦੇਖੋ ਬਹੁਤ ਹੀ ਸ਼ਾਨਦਾਰ ਆ ਚੁੱਕੇ ਨੇ ਵਾਹ ਜੀ ਵਾਹ ਤੇ ਚੋਰਾ ਸੋਹੜਿਆ ਪੰਜ ਤੁਹਾਨੂੰ ਮਿਲਣ ਵਾਲੀਆਂ ਨੇ ਆ ਦੇਖੋ ਕਲਰ ਜਾਂ ਨਿਕੋ ਇਹਦੇ ਬਹੁਤ ਹੀ ਸ਼ਾਨਦਾਰ ਆ ਗਏ ਨੇ ਆ ਲੋ ਜੀ ਵਾਹ ਜੀ ਵ ਕਨੇ ਇੱਕ ਟੂ ਟੂ ਕੋ ਡਿਜ਼ਾਈਨ ਲਾਉਣ ਲੈ ਆ। ਹਾਲੋ ਫਰਵ ਸਟੋਕ ਲੈ ਰੋ ਰਿਆ। ਸਕਰੀਨ ਸ਼ਾਟ ਲੈ ਲੈਂਦੇ ਲੋ। ਸਾਡੇ ਦਿੱਤੇ ਕਾ ਨੰਬਰ WhatsApp। <Sanye> ਕਦੇ ਨੇਚਰ ডিসਪਲੇਰ ਨੰਬਰ ਚੱਲਦਾ ਪਿਆ ਜੀ। ਆ ਲੋ ਜੀ। ਆ ਦੇਖੋ ਪਿਕ ਤੁਸੀਂ ਦੇਖਦੇ ਜائیں ਪਿਕ ਡਿਜ਼ਾਈਨ ਦਿੱਤਾ ਗਿਆ। ਸੇਮ ਡਿਜ਼ਾਈਨ ਬੈਕ ਸਟ ਤੁਹਾਨੂੰ ਇੱਦਾਂ ਹੀ ਤੁਹਾਨੂੰ ਵਿਚੇ ਤੁਹਾਨੂੰ ਕਰੇ ਲੱਗੇ। ਤੁਹਾਡੇ ਆਸਪਾਸ ਵਾਲੇ ਕੀ ਤੁਹਾਡੇ ਰਿਸ਼ਤੇ ਲੜ ਗਈ। ਸਾਡੇ ਪੁੱਛਣਗੇ। ਇੰਨੀ ਵੱਡੀ ਵੱਡੀ ਬੈਸੇ ਤੁਸੀਂ ਕਿੱਥੋਂ ਲੈ ਕੇ ਆ ਰਹੇ ਹੋ? ਤੇ ਤੁਹਾਨੂੰ ਕੀ ਕਹਿਣਗੇ ਸਾਰੇ ਜਣ ਕਿੱਥੋਂ ਲੈ ਕੇ ਆਏ ਫਿਰ ਹੈਪੀ ਨੀਟ ਟੂ ਯਰ ਮੋਹਲਪੁਰਾ ਬਾਜ਼ਾਰ ਲੁਧਿਆਣਾ ਛੋਟਾ ਟਾਗੇਟ ਬੜਾ ਵੱਡਾ ਜਿਹੜਾ online ਮੋੜਾ ਚਾਹੁੰਦੇ online ਮੰਗਾ ਸਕਦੇ ਹੋ ਸ਼ੋਪ ਤੇ ਆ ਕੇ ਲੈ ਕੇ ਜਾਂਦੇ ਹੋ ਸ਼ੋਪ ਤੇ ਆ ਕੇ ਲੈ ਕੇ ਤੁਸੀਂ ਜਾ ਸਕਦੇ ਹੋ ਜੀ ਨੈਕਸਟ ਆਰਟੀਕਲ ਦੇਖੋ ਵਾਹ ਜੀ ਵਾਹ ਬਹੁਤ ਹੀ ਖੂਬਸੂਰਤ ਆਜੂ ਹੈ ਵੀ ਆ ਲੋ ਡਿਜ਼ਾਈਨ ਦੇਖੋ ਕਿੰਨਾ ਪਿਆਰਾ ਇਹ ਵੀ ਕਿਉਂ ਸਾਈਜ਼ ਆਜ ਗਿਆ ਇਹ ਸਾਡੀ ਲਾਸਟ ਆਫਰ ਹੈ ਇਸ ਸੀਜ਼ਨ ਦੀ ਜਿਹੜਾ ਬਹੁਤ ਬੈਂਡ ਸ਼ੋਟ ਲੈਣਾ ਚਾਹੁੰਦਾ ਚਾਹੁੰਦਾ ਲੋ ਜੀ ਫਰਾਜ ਵਾਹ ਜੀ ਵਾਹ ਕੀ ਬਾਤ ਹੈ ਵਾਹ ਜੀ ਮਾੜਾ ਬੰਨ ਖੁਸ਼ ਹੋ ਜਾਏਗਾ ਜੀ ਇੱਕ ਟੇਕੜ ਜਾ ਮੈਂ ਕਹਿੰਦਾ ਬਾਜੀ ਕਹਿੰਦੇ ਹਲਾਦੀ ਦਾ ਜੇ ਹਲਾਦੀ ਦਾ ਚਰਾਗ ਹੋਵੇ ਨਾ ਉਹ ਕਿਸਾ ਹੋ ਕਹਿੰਦੇ ਖੁਲ ਜਾ ਸਿਮ ਸਿਮ ਉਦੋਂ ਹੀ ਕਹਿੰਦੇ ਖੁਲ ਜਾ ਸਿਮ ਸਿਮ ਸਹੀ ਗੱਲ ਮੈਂ ਕਹਿੰਦਾ ਦੇਖੋ ਜੀ ਕਿੰਨੇ ਸੋਹਣੇ ਸੋਹਣੇ ਕਲਰ ਆ ਪ੍ਰਿੰਟ ਆ ਦੇਖੋ ਕਿੰਨੇ ਕਲਰ ਆ ਗਏ ਕਿਹਨਾ ਯੂਨਿਕ ਜੇ ਕਲਰ ਇੰਗਲਿਸ਼ ਕਲਰ ਪੀਸ ਦੇਖੋ ਕਿੰਨਾ ਬਿਊਟੀਫੁਲ ਪੀਸ ਹੈ ਟੈਕ ਸਾਈਜ਼ ਫੁੱਲ ਪੂਰਾ ਸਾਈਜ਼ ਆ ਫਿੰਗ ਸਾਈਜ਼ ਲੋ ਜੀ ਹਾਂ ਦੇਖੋ ਜੀ ਕਿੰਨਾ ਸੋਹਣਾ ਸਾਈਜ਼ ਲੱਗ ਰਿਹਾ ਬਹੁਤ ਹੀ ਵਧੀਆ हैगी हां है जी ਬੇ ਕੁਆਲਿਟੀ ਵੀ ਬਹੁਤ ਜ਼ਿਆਦਾ ਅੱਛੀ ਹੈ ਨਾ ਬਹੁਤ ਕੁਆਲਿਟੀ ਪਿਓਰ ਕੁਆਲਿਟੀ ਨਹੀਂ ਆ ਦੇਖੋ ਜੀ ਇਹ ਵੀ ਆਪਣੀਆਂ ਆ ਜੀ 1500 ਰੁਪਏ ਦੀਆਂ ਜਿਹੜੀਆਂ ਸੀਗੀਆਂ 4 600 ਦੀਆਂ 5 ਘਰਤੀਆਂ ਜੀ ਵਾਹ ਜੀ ਮੈਂ ਕਹਿੰਦਾ 2 300 ਰੁਪਏ ਭਾਵੇਂ ਮੇਰੇ ਜੇਬ ਚੋਂ ਪੈ ਰਹੇ ਮੈਂ ਕਹਿੰਦਾ ਵੀ ਇੱਕ ਵਾਰੀ ਮੇਰਾ ਸਟਾਕ ਕਲੀਅਰ ਹੋ ਗਿਆ ਮੇਰੇ ਪੈਸੇ ਮੇਰੇ ਕੋਲ ਆ ਗਏ ਤੇ ਆਪਾਂ ਕਿਸੇ ਹੋਰ ਪਾਸੇ ਇਨਵੈਸਟ ਕਰ ਦੇਾਂਗੇ ਉੱਤੋਂ ਕਮਾ ਲਾਂਗੇ ਇਤੋਂ ਨਹੀਂ ਕਮਾਵਾਂਗੇ ਤਾਂ ਮੇਰੇ ਭੈਣ ਭਰਾ ਆਏ ਤਾਂ ਕਹਿਣਗੇ ਨਾ ਵੀ ਭਾਜੀ ਕੋਲ ਚੀਜ਼ ਲਈ ਸੀ ਹੈਪੀ ਭਾਜੀ ਕੋਲੋ ਚੀਜ਼ ਸਾਡੀ ਬਹੁਤ ਵਧੀਆ ਨਿਕਲੀ ਵੀ ਆ ਜੀ ਚੀਜ਼ ਤੁਹਾਨੂੰ ਵਧੀਆ ਦਵਾਂਗੇ ਰੇਟ ਵਧੀਆ ਦਵਾਂਗੇ ਨਾ ਤੁਸੀਂ ਆਪੇ ਸਾਡੇ ਕੋਲ ਆਓਗੇ ਆਪੇ ਕਹੋਗੇ ਭਾਜੀ ਮਜ਼ਾ ਆਇਆ ਤੁਹਾਡੇ ਕੋਲ ਚੀਜ਼ ਲੈ ਕੇ ਸੋ ਦੋਸਤੋ ਆ ਦੇਖੋ ਇਹਦਾ ਪਿੱਛੋ ਦੇਖੋ ਪਾਪਾ ਕੋ ਦਾ ਕਲੀਅਰ ਕਰਦੇ ਹੋ ਜੇ ਕਿਸੇ ਨੇ ਮੰਗਵਾਨੀਆਂ ਹੋਣ ਤੇ ਕੀ ਉਹਨਾਂ ਚਾਰजेस ਪੇ ਕਰਨੇ ਪੈਣਗੇ ਦੇਖੋ ਜੀ ਸਾਡਾ ਹੁਣ GST ਤਾਂ ਆਪਾਂ ਉਹਨਾਂ ਕੋਲ ਲਾਵਾਂਗੇ ਹੀ ਨਹੀਂ ਜੀ ਉਹਨਾਂ ਨੇ ਮੰਗਾੜੀਆਂ ਵੀ ਹੋਈਆਂ ਤੇ ਬਾਕੀ ਉਹਨਾਂ ਨੇ ਕੋਰੀਅਰ ਕਰਵਾਉਣਾ ਚਾਹੇ ਉਹ ਇੰਡੀਆ 'ਚ ਬੈਠੇ ਚਾਹੇ ਇੰਡੀਆ ਤੋਂ ਬਾਹਰ ਬੈਠੇ ਨੇ ਮੇਰੇ ਭੈਣ ਭਰਾ ਠੀਕ ਹੈ ਜੀ ਉਹ ਜਿੱਥੇ ਆਲ ਓਵਰ ਇੰਡੀਆ ਆਲ ਓਵਰ ਵਰਲਡ ਜਿੱਥੇ ਮਰਜੀ ਮੰਗਵਾ ਸਕਦੇ ਆ ਸਾਡਾ ਹਰੇਕ ਪਾਸੇ ਕੋਰੀਅਰ ਅਵੇਲੇਬਲ ਹੈ ਜੀ ਜੇ ਤੁਸੀਂ ਔਨਲਾਈਨ ਮੰਗਾਣਾ ਚਾਹੁੰਦੇ ਹੋ ਔਨਲਾਈਨ ਮੰਗਾ ਸਕਦੇ ਹੋ ਜੇ ਵਿਜ਼ਿਟ ਕਰਨਾ ਚਾਹੁੰਦੇ ਹੋ ਹੈਪੀ ਨਿਟਵੇਅਰ ਮੋਜਪੁਰਾ ਬਾਜ਼ਾਰ ਲੁਧਿਆਣਾ ਤੋਂ ਦੋਸਤੋ ਨੰਬਰ ਨੋਟ ਕਰ ਲਓ 9876525210 9998889123 ਜੀ ਕੋਰੀਅਰ ਸਾਜ ਪਾਈ ਲੱਗਣਗੇ ਜੀ ਬਿਲਕੁਲ ਕੋਰੀਅਰ ਚਾਰਜਸ ਲੱਗਣਗੇ ਜੀ ਠੀਕ ਹੈ ਜੀ ਪੂਰਾ ਕਲੀਅਰ ਆਪਾਂ ਦੱਸ ਦਿੱਤਾ ਹੋਇਆ ਆਪਣੀ ਵੀਡੀਓ ਦੇ ਵਿੱਚ ਜੀ ਆਹ ਲੋ ਜੀ ਆਹ ਆਪਣੀ ਪੀਪਲੋ ਕੁ ਦੇਖੋ ਜਾਈ ਕਿੰਨੇ ਸੁੰਦਰ ਨਾਲ ਆਹ ਲੋ ਰੰਗ ਮੈਚਿੰਗ ਦੇਖੋ ਸਭ ਤੋਂ ਵੱਡੀ ਗੱਲ ਹੁੰਦੀ ਹੈ ਕਲਰ ਮੈਚਿੰਗ ਔਰ ਡਿਜ਼ਾਈਨ ਔਰ ਦੇਖੋ ਜੀ ਐ ਵੀ ਪਿੰਨੇ ਜਿੰਨੇ ਪੀਸ ਹੈ ਉਹਨੇ ਡਿਜ਼ਾਈਨ ਉਹਨੇ ਕਲਰ ਲੋ ਜੀ ਆਹ ਲੋ ਜੀ ਲੈ ਲੋ ਜੀ ਬਹੁਤ ਹੀ ਸੋਹਣੇ ਸੋਹਣੇ ਤੋਹਫੇ ਇੱਕ ਹਿਸਾਬ ਦੇ ਦੇਖ ਸਕਦੇ ਬਹੁਤ ਹੀ ਸੋਹਣੇ ਸੋਹਣੇ ਜੀ ਡਿਜ਼ਾਈਨ ਇੰਨੇ ਵੱਡੀਆਂ ਵੱਡੀਆਂ ਚਾਦਰਾਂ ਆ ਚੁੱਕੀਆਂ ਜੀ ਹੈਪੀ ਨੈਟਵੈਅਰ ਮੋਜਪੁਰਾ ਬਾਜ਼ਾਰ ਲੁਧਿਆਣਾ ਦੇ ਵਿੱਚ ਤੁਸੀਂ ਇੱਥੇ ਆ ਕੇ ਆਪਣਾ ਇੱਥੇ ਮੌਕਾ ਨਾ ਗਵਾਓ ਜਲਦੀ ਜਲਦੀ ਆ ਕੇ ਤੁਸੀਂ ਚਾਦਰਾਂ ਲੈ ਜਾਓ ਆਹ ਲੋ ਜੀ ਅੱਧਾ ਦੇਖੋ ਜੀ ਬਹੁਤ ਸੋਹਣੀਆਂ ਅਧਰਾਂ ਜੀ ਉਹਨੇ ਡਿਜ਼ਾਈਨ ਉਹਨੇ ਕਲਰ ਆਹ ਲੋ ਜੀ ਡਿਜ਼ਾਈਨ ਲੈ ਲਓ ਡਿਜ਼ਾਈਨ ਬਹੁਤ ਸੋਹਣੇ ਆ 21 ਹੋਏਗਾ 19 ਨਹੀਂ ਹੋਏਗਾ ਕੋਈ ਜੀ ਆਹ ਲੋ ਜੀ ਆਹ ਮੈਂਨੇ ਕਲਰ ਮੈਚਿੰਗ ਦੇਖੋ ਕਲਰ ਵੀ ਬਹੁਤ ਸੋਹਣੇ ਸੋਹਣੇ ਭਾਜੀ ਕਲਰ ਵਗੈਰਾ ਦੀ ਇਹਦੀ ਗਾਰੰਟੀ ਹੁੰਦੀ ਪੂਰੀ ਜੀ ਫੁੱਲ ਮੈਂਟ ਦੀ ਗਾਰੰਟੀ ਹੈ ਜੀ ਠੀਕ ਹੈ ਜੀ ਕਲਰਿਆਂ ਨੇ ਕੋਈ ਕਹਿੰਦਾ ਜੀ ਵਾਈਟ ਪੀਸ ਚਾਹੀਦਾ ਆ ਦੇਖੋ ਜੀ ਵਾਈਟ ਪੀਸ ਹੀ ਮਿਲੇਗਾ ਜੀ ਆ ਦੇਖੋ ਕਿੰਨਾ ਸ਼ਾਨਦਾਰ ਬੀਜ਼ਾ ਕਲਮ ਹੈ ਜੀ ਨਿਕੋ ਨਾਲੇ ਪੀਸ ਖੋਲ ਕੇ ਦਿਖਾਓ ਲਓ ਜੀ ਡਿਜ਼ਾਈਨ ਬਹੁਤ ਪਿਆਰਾ ਡਿਜ਼ਾਈਨ ਬੰਦਾ ਕਹਿੰਦਾ ਜੀ ਆਪਾਂ ਬੈਂਕਕੋਮਣਾ ਥਾਈਲੈਂਡ ਘੁੰਮਣਾ ਗੋਆ ਘੁੰਮਣਾ ਉਹਨੂੰ ਘੁੰਮਣ ਦੀ ਲੋੜ ਨਹੀਂ ਘਰੇ ਬੈੱਡ ਸ਼ੀਟ ਉੱਪਰ ਚਾਲੇ ਫੀਲ ਉਹਨੂੰ ਇਹੋ ਜਿਹਾ ਆਊਗਾ ਜੀ ਜੇ ਉਹ ਗੋਆ ਘੁੰਮਦਾ ਪਿਆ ਦੇਖੋ ਵਾਹ ਜੀ ਵਾਹ ਜੀ ਪੂਰਾ ਫੁੱਲ ਕਿੰਗ ਸਾਈਜ਼ ਆ ਜੀ ਆ ਦੇਖੋ ਜੀ ਵਾਹ ਜੀ ਵਾਹ ਆਪਾਂ ਗੋਆ ਬੈੱਡ ਸ਼ੀਟ ਵਿਛਾ ਕੇ ਘੁਮਾਵੇਂ ਨਾ ਜਿਹੜੇ ਅਲੀ ਬੈੱਡ ਸ਼ੀਟ ਵਿੱਚ ਆ ਕੇ ਗੋਆ ਕਮਾ ਦੇਣਾ ਤੇ ਦੋਸਤੋ ਇਹ ਵੀ ਪੱਜ ਕੀ ਰੇਟ ਹੈ ਜੀ ਐ ਵੀ ਤੁਹਾਨੂੰ 1500 ਦੇ ਪੰਜ ਦੇ ਦਾਂਗੇ ਜੀ 1500 ਰੁਪਏ ਦੀਆਂ ਪੰਜ ਮਾਕਾ ਪਾਕਾ ਜੀ ਭਾਈ ਨੇ ਕਹਿੰਦੇ ਆ ਜੀ ਬੁਰਾ ਜੀ 1500 ਦੀਆਂ ਪੰਜ ਮੈਂ ਕਹਿੰਦਾ ਲੁੱਟ ਲੋ ਮੇਲਾ ਜੀ ਇਸ ਤੋਂ ਵਧੀਆ ਤੁਹਾਨੂੰ ਬੈੱਡ ਸ਼ੀਟਾ ਕਰੀ ਨਹੀਂ ਕਿੱਥੇ ਨਹੀਂ ਮਿਲਨੀ ਆ ਜੀ ਗਾਰੰਟੀ ਮੇਰੀ ਹੈ ਜੀ ਬਹੁਤ ਸੋਹਣੀਆਂ ਸੰਚਾਈਆਂ ਡਿਜ਼ਾਈਨ ਕਿੰਨੇ ਪਿਆਰੇ ਪਿਆਰੇ ਆ ਗਿਆ ਲੋ ਆ ਦੇਖੋ ਕਲਰ ਡਾਰਕ ਚੇਹਰੇ ਲਾਈਟ ਚੇਹਰੇ ਸੋਬਰ ਚੇਹਰੇ ਹਰ ਕਲਰ ਡੈਨ ਤੋਂ ਮਿਲਣ ਵਾਲੇ ਨਹੀਂ ਆ ਬਹੁਤੀ ਸ਼ਾਨਦਾਰ ਵੈਰਾਈਟੇ ਆ ਗਈ ਆ ਫਰਵਾਸ ਸਕਰੀਨਸ਼ਾਟ ਲੈ ਲੈਂਦੇ ਹੋ ਸਾਡੇ ਦਿੱਤੇ ਨੰਬਰ WhatsApp ਕਰਦੇ ਜਾਓ 100% ਕਾਟਨ ਫੁੱਲ ਗਾਰੰਟੀ ਨਾਲ ਲੋ ਜੀ ਚੀਜ਼ ਦੇਖੋ ਤੁਸੀਂ ਦੇਖੋ ਜੀ ਭਾਜੀ ਕਿੰਨੇ ਦੀਆਂ ਜੀ ਇਹ ਸਕੀਮ ਚ ਦੇ ਰਹੇ ਸੀ ਇਹ 1400 ਰੁਪਏ 1800 ਰੁਪਏ 400 ਇਹ 1800 ਰੁਪਏ 4 ਪਹਿਲਾਂ 2000 ਦੀਆਂ ਸੀ ਫਿਰ 1800 ਕੀਤਾ ਜੀ ਭਾਜੀ ਨੇ 1800 ਰੁਪਏ ਦੀਆਂ 4 ਕਹੀਆਂ ਜੀ ਮੈਂ 2000 ਰੁਪਏ ਦੀਆਂ 5 ਦੇ ਦਾਂਗੀ ਵਾਹ ਜੀ ਜਿਹੜਾ ਮੇਰਾ ਭੈਣ ਪਰਾ ਲੁੱਟਣਾ ਚਾਹੁੰਦਾ ਮੇਲਾ ਲੁੱਟ ਲਵੇ ਜੀ ਵਾਹ ਜੀ ਵਾਹ ਬੜਾ ਹੀ ਵਾਫਰਾ ਹੈ ਇਹ ਤਾਂ ਮੌਕੇ ਤੇ ਮੌਕਾ ਹੀ ਦਈ ਜਾਂਦੇ ਭਾਜਾ ਸਾਹਮਣ ਵਾਲੇ ਸਾਹਮਣੇ ਚੈਰੀ ਜਰੀ ਸਾਹਮਣੇ ਵੇ ਵਾਸ ਜੀ ਜੀ ਪਿੱਲੋ ਕੋ ਬਟਨ 25 ਮਾਰ ਦਿਖੋ ਜੀ ਨਾਲ ਮੈਚਿੰਗ ਦੇਖੋ ਕਿ ਨਹੀਂ ਬੜੀਆਂ ਸ਼ਾਨਦਾਰ ਫਰੰਟ ਔਰ ਬੈਕਸ ਦੇਖੋ ਜੀ ਨੇ ਪਿੱਲੋ ਸਿੱਧਾ ਕਰਕੇ ਦਿਖਾਉ ਆ ਲੋ ਜੀ ਹਾਂ ਜੀ ਆਹ ਦੇਖੋ ਜੀ ਬਹੁਤ ਸ਼ਾਨਦਾਰ ਆਹ ਫਰੰਟ ਹੈ ਜੀ ਆਹ ਬੈਕ ਆਲ ਓਵਰ ਪੀਸ ਰਾਨ ਵਾਲਾ ਜੀ ਇਹਦੇ ਕਲਰ ਦਿਖਾਓ ਭਾਜੀ ਲਓ ਜੀ ਡਿਜ਼ਾਈਨ ਵੀ ਆਣਗੇ ਕਲਰ ਵੀ ਆਣਗੇ ਆਹ ਲਓ ਜੀ ਲੋ ਜੀ ਕਿੰਨੇ ਸੋਹਣੇ ਸੋਹਣੇ ਵਾਹ ਜੀ ਵਾਹ ਕੀ ਬਾਤ ਹੈ ਮੈਂ ਕਹਿੰਦਾ ਘਰੇ ਗਮਲੇ ਲਾਉਣ ਦੀ ਲੋੜ ਨਹੀਂ ਆਪਾਂ ਬੈੱਡ ਸ਼ੀਟ ਤੇ ਗਮਲੇ ਲਾਉਂਦੇ ਆ ਜੀ ਲੋ ਜੀ ਆ ਦੇਖ ਲਓ ਕਿੰਨੇ ਸੋਹਣੇ ਸੋਹਣੇ ਪੀਸ ਹੈ ਵਾਹ ਜੀ ਵਾਹ ਆ ਦੇਖੋ ਜੀ ਕੀ ਬਾਤ ਹੈ ਕਲਰ ਡਾਰਕ ਹੈ ਲਾਈਟ ਹੈ ਜਿਹਦਾ ਵੀ ਚਾਹੀਦਾ ਉਹ ਤੁਹਾਨੂੰ ਮਿਲਣ ਨੂੰ ਲਿਆ ਰਖੋ ਲੋ ਜੀ ਇਹ ਕੜਾਈ ਵਾਲੀਆਂ ਚਾਂਦਰਾ ਬੂਹੇ ਬਾਰੇ ਉੱਤੇ ਕੜਾਈ ਲਾਓ ਸੈੱਟ ਕਰਕੇ ਲਾਓ ਇੱਕ ਵਾਰੀ ਕਲਰ ਸਾਰੇ ਦਿਖਾਓ ਜੀ ਲੋ ਜੀ ਇਹ ਆ ਦੇਖੋ ਜੀ ਡਿਜ਼ਾਈਨ ਆ ਲੋ ਜੀ ਕਿੰਨਾ ਵਧੀਆ ਰਿਹਾ ਸਕਦੇ ਹੋ ਕਿੰਨੇ ਸੋਹਣੇ ਸੋਹਣੇ ਕਾਰ ਵਧੀਆ ਵਧੀਆ ਪੀਸ ਨੇ ਜੀ ਬਹੁ ਇਹ ਨਾ ਹੋਏ ਮੌਕਾ ਹੱਥੋਂ ਤੁਹਾਡੇ ਨਿਕਲ ਜਾਵੇ ਜੀ ਅੱਜ ਅਸੀਂ ਕਿੰਨੀ ਵੱਡੀ ਧਮਾਕਾ ਆਫਰ ਲੈ ਕੇ ਆਏ ਆ ਜੋ ਮੇਰੇ ਭੈਣ ਭਰਾ ਵੀਡੀਓ ਦੇਖ ਰਹੇ ਨੇ ਪਲੀਜ਼ ਲਾਈਕ ਕਮੈਂਟ ਐਂਡ ਸ਼ੇਅਰ ਕਰਨਾ ਨਾ ਭੁੱਲਣਾ ਸੋ ਦੋਸਤੋ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ ਪਲੀਜ਼ ਕਮੈਂਟ ਕਰਕੇ ਜਰੂਰ ਦੱਸਿਓ ਬਸ ਇਹ ਲਾਸਟ ਵੀਡੀਓ ਸਾਡੀ ਹੋਏਗੀ ਜੀ ਬੈੱਡ ਸ਼ੀਟ ਦੀ ਉਸ ਤੋਂ ਬਾਅਦ ਸਾਡਾ ਫੁੱਲੋਂ ਦਾ ਕੰਮ ਚੱਲ ਜਾਂਦਾ ਫਿਰ ਉਦੋਂ ਉਸ ਤੋਂ ਬਾਅਦ ਫੁੱਲੋਂ ਦੀ ਵੀਡੀਓ ਬਣਨੀ ਸ਼ੁਰੂ ਹੋ ਜਾਏਗੀ ਸੋ ਦੋਸਤੋ ਅੱਜ ਦੀ ਵੀਡੀਓ ਦੀ ਇੰਨਾ ਹੀ ਉਸ ਤੋਂ ਬਾਅਦ ਮਿਲਾਂਗੇ ਤੁਹਾਨੂੰ ਨੈਕਸਟ ਵੀਡੀਓ ਚ ਨੈਕਸਟ ਧਮਾਕੇ ਦੇ ਨਾਲ ਤਦ ਤੱਕ जय भारत